ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਧਾਰੀਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਨਿਸ਼ਾਨ ਦੇ ਘਰੇ ਜਿਹੜੀ ਆ ਦੋਸਤੋ ਵਿਜ਼ਿਟ ਹੈ ਅੱਜ। ਤੇ ਬਿਲਕੁਲ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਜਿਹੜੇ ਦੋਸਤੋ ਅੱਜ ਪਸ਼ੂ ਆ ਵਹਿੜਾਂ ਦੇ ਵਿੱਚ ਵੇਖਣ ਵਾਲੇ ਮਿਲਣਗੇ। ਵਿਕਰੀ ਵਾਲੇ ਪਸ਼ੂ ਆ ਜਿਹੜੇ ਦੋਸਤੋ, ਖਾਸ ਵਹਿੜਾਂ ਬਾਈ ਨਿਸ਼ਾਨ ਲੈ ਕੇ ਆਉਂਦਾ ਹੈ, ਠੀਕ ਆ। ਤੇ ਅੱਜ ਵੀ ਘੱਟੋ ਘੱਟ ਵੀ ਛੇ ਨਾਗ ਆ, ਜਿਨ੍ਹਾਂ ਦੇ ਵਿੱਚ ਦੋਸਤੋ ਤਿੰਨ ਵਹਿੜਾਂ ਤਾਂ ਬਿਲਕੁਲ ਜਿਹੜੀਆਂ ਸੂਈਆਂ ਸਵਾਈਆਂ ਨੇ ਤਾਜ਼ੀਆਂ, ਠੀਕ ਆ। ਤੇ ਬਾਕੀ ਤਿੰਨ ਜਿਹੜੀਆਂ ਫਸਟਲੀ ਆਪਾਂ ਤੁਹਾਨੂੰ ਇਹ ਦਿਖਾਵਾਂਗੇ, ਇਹ ਦੋਸਤੋ ਤੋਕੜ ਨੇ, ਠੀਕ ਆ, ਤੋਕੜ ਆ। ਤੇ ਗੱਭਣ ਦੇ ਲਈ ਜਿਹੜੀ ਏ ਆਈ ਹੋਈ ਆ, ਸਮਾਂ ਵੀ ਪੁੱਛਾਂਗੇ ਵੀ ਕਿੰਨੇ ਕਿੰਨੇ ਸਮੇਂ ਦੀ ਜਿਹੜੀ ਏ ਆਈ ਹੋਈ ਆ। ਤੇ ਜੇਕਰ ਦੋਸਤੋ ਚੈੱਕ ਪਾਸ ਦੇ ਵਿੱਚ ਆਉਂਦੀ ਹੈ ਤੇ ਉਹ ਵੀ ਗੱਲਬਾਤ ਆਪਾਂ ਕੀਤੀ ਜਾਊਗੀ, ਜਾਂ ਕਿੰਨੇ ਕੁ ਦਿਨ ਹੋਏ ਆ, ਤੇ ਉਹ ਜਿਹੜੀ ਦੋਸਤੋ ਤੁਸੀਂ ਖਾਲੀ ਮੰਨ ਕੇ ਵੀ ਲੈ ਕੇ ਜਾ ਸਕਦੇ ਹੋ। ਗੱਲਬਾਤ ਬਿਲਕੁਲ ਤੁਸੀਂ ਜਾਣਨ ਵਾਸਤੇ ਜਿਹੜੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਕਈ ਵੀਰ ਬਾਅਦ ਵਿੱਚ ਓਨਰ ਨੂੰ, ਮਾਲਕ ਨੂੰ ਬਾਅਦ ਵਿੱਚ ਫਿਰ ਫੋਨ ਲਾਉਂਦੇ ਹੋ ਵੀ ਪੂਰੀ ਇਨਫੋਰਮੇਸ਼ਨ ਤੁਸੀਂ ਸੁਣਦੇ ਨਹੀਂ, ਫਿਰ ਦੁਬਾਰਾ ਦੋਸਤੋ ਇਕੱਲੇ ਇਕੱਲੇ ਪਸ਼ੂ ਦੀ ਜਾਣਕਾਰੀ ਲੈਂਦੇ ਹੋ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਵੀ ਇਕੱਲੇ ਇਕੱਲੇ ਪਸ਼ੂ ਦੀ ਪੂਰੀ ਡਿਟੇਲ ਜਿਹੜੀ ਆਪਾਂ ਮਾਲਕ ਤੋਂ ਪੁੱਛ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਠੀਕ ਆ ਜੀ। ਅੱਜ ਅਠਾਈ ਅਪ੍ਰੈਲ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ ਛੇ ਕੁ ਵਜੇ ਦਾ ਨੇੜੇ ਤੇੜੇ ਸਮਾਂ ਹੈਗਾ, ਈਵਨਿੰਗ ਟਾਈਮ ਆ ਦੋਸਤੋ, ਸ਼ਾਮ ਦੇ ਛੇ ਵਜੇ ਨੇ ਤੇ ਛੇ ਹੀ ਪਸ਼ੂ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਤੇ ਵਹਿੜਾਂ ਜਿਹੜੀਆਂ ਵੀ ਤੁਹਾਨੂੰ ਪਸੰਦ ਆਉਣਗੀਆਂ, ਮੈਂ ਵੇਰਵੇ ਦੇ ਨਾਲ ਨਾਲ ਜਿਹੜੀ ਗੱਲਬਾਤ ਕਰ ਲੂੰਗਾ ਪਹਿਲੇ, ਦੂਜੇ, ਤੀਜੇ ਨੰਬਰ 'ਤੇ ਕਰਕੇ, ਠੀਕ ਆ ਜੀ। ਤੇ ਜਿਹੜਾ ਬੱਚਾ ਥੱਲੇ ਹੋਊਗਾ, ਬੇਸ਼ੱਕ ਆਪਾਂ ਜਿਹੜੇ ਪਸ਼ੂ ਦੀ ਲੱਗੂਗਾ ਵੀ ਕਿਸੇ ਤਰ੍ਹਾਂ ਦੀ ਗੱਲਬਾਤ, ਉਹ ਆਪਾਂ ਬਿਲਕੁਲ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਪਾਸ ਵੀ ਕਰਾ ਦਾਂਗੇ। ਆਓ ਕਰਦੇ ਹਾਂ ਗੱਲਬਾਤ ਬਾਈ ਨਿਸ਼ਾਨ ਦੇ ਨਾਲ, ਪੁੱਛਦੇ ਹਾਂ ਵੀ ਕੀ ਇਨਫੋਰਮੇਸ਼ਨ ਹੈ ਅੱਜ ਇਹਨਾਂ ਪਸ਼ੂਆਂ ਦੀ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਭਾਜੀ ਨਿਸ਼ਾਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਰਾਜ ਵੀਰੇ, ਸਭ ਠੀਕ ਠਾਕ ਹੈ?
ਬਹੁਤ ਵਧੀਆ ਭਾਈ, ਠੀਕ ਠਾਕ।
ਹੋਰ ਜਿਹੜੇ ਵੀ ਮਤਲਬ ਰਾਜ ਸੰਧੂ ਫਾਰਮ ਨੂੰ ਪਿਆਰ ਕਰਦੇ ਆ ਮੇਰੇ ਵੀਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ।
ਹਾਂ
ਵੀ ਆਪਣੀਆਂ ਚਲੋ ਵੀਡੀਓ ਸਾਰਿਆਂ ਦੀਆਂ ਵੇਂਹਦੇ ਆ ਤੇ ਜਿਹਨੂੰ ਵੀ ਕਿਸੇ ਨੂੰ ਡੰਗਰ ਦੀ ਜ਼ਰੂਰਤ ਹੁੰਦੀ ਉਹ ਆਪਣਾ ਖਰੀਦ ਲੈਂਦੇ ਆ।
ਬਿਲਕੁਲ ਭਾਜੀ,
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਹੈ।
ਠੀਕ ਹੈ ਜੀ।
ਹਾਂਜੀ
ਤੇ ਭਾਜੀ ਨਿਸ਼ਾਨ ਸਿੰਘ, ਅੱਜ ਆਪਣੇ ਕੋਲ ਪਸ਼ੂ ਘੱਟੋ ਘੱਟ ਵੀ ਛੇ ਨਗ ਨੇ, ਠੀਕ ਆ।
ਹਾਂਜੀ, ਛੇ ਨਗ ਆਪਣੇ ਕੋਲ। ਹਾਂਜੀ
ਤੇ ਮੋਟੇ ਜਿਹੇ ਤੌਰ ਤੇ ਦੱਸ ਦਿਓ ਵੀ ਨਗ ਤਿੰਨ ਸੂਏ ਸਵਾਏ ਆ।
ਹਾਂ, ਮਤਲਬ ਛੇ ਹੀ ਸੂਈਆਂ ਵਾ, ਤਿੰਨ ਤੋਕੜਾਂ ਵਾ।
ਹਾਂਜੀ, ਤੋਕੜਾ।
ਦੋ ਨੂੰ ਟੀਕੇ ਆਪਾਂ ਭਰੇ ਵੀਹ ਵੀਹ ਪੰਜੀ ਪੰਜੀ ਦਿਨ ਹੋ ਗਏ ਆ, ਉਹ ਅਗਲੇ ਦੀ ਕਿਸਮਤ ਨਿਕਲਣ ਜਾਂ ਨਾ ਨਿਕਲਣ।
ਹਾਂ ਠੀਕ ਆ ਜੀ, ਤਿੰਨ ਤਾਜ਼ੀਆਂ, ਠੀਕ ਆ।
ਤਿੰਨ ਬਿਲਕੁਲ ਤਾਜ਼ੀਆਂ ਵਾ ਤੇ ਵੱਛੀਆਂ ਮਗਰ ਤਿੰਨਾਂ ਦੇ, ਇੱਕ ਦੇ ਮਗਰ ਸੋਰੀ ਵੱਛਾ, ਦੋਵਾਂ ਦੇ ਮਗਰ ਵੱਛੀਆਂ ਆ।
ਹਾਂਜੀ ਠੀਕ ਆ। ਤੇ ਇੱਕ ਭਾਜੀ ਫਸਟਲੀ ਆਪਾਂ ਨੂੰ ਇਹ ਵੀ ਦੱਸ ਦਿਓ ਵੀ ਰੇਟ ਕਿੰਨੇ ਤੋਂ ਲੈ ਕੇ ਸਟਾਰਟ ਆ ਤੇ ਕਿੱਥੋਂ ਕੁ ਤੱਕ ਅੱਜ ਜਿਹੜੇ ਅਵੇਲੇਬਲ ਨੇ।
ਰੇਟ ਆਪਣਾ ਮਤਲਬ ਪਚਵੰਜਾ ਹਜ਼ਾਰ ਤੋਂ ਲੈ ਕੇ ਤੇ ਗਿਆਰਾਂ ਹਜ਼ਾਰ ਤੱਕ ਹੈਗਾ ਆ, ਪਚਵੰਜਾ ਹਜ਼ਾਰ ਤੱਕ ਗਾਂ ਹੈਗੀ
ਹਾਂਜੀ, ਬਲਕਿ ਗਿਆਰਾਂ ਤੋਂ ਵੀ ਲੈ ਕੇ, ਹਾਂ ਗਿਆਰਾਂ ਹਜ਼ਾਰ ਤੋਂ ਲੋਕ ਭੈਣ ਭਰਾ ਕੋਈ ਪੈਸੇ ਖਰਚ ਕਰਕੇ ਤੇ ਪਚਵੰਜਾ ਹਜ਼ਾਰ ਤੱਕ ਖਰੀਦ ਸਕਦਾ।
ਆਹ, ਬਸ ਬਸ ਆ ਤੱਕ ਜਾ ਜਾ ਸਕਦਾ ਵਾ। ਤੇ ਬਾਕੀ ਆਪਾਂ ਕੱਲੀ ਕੱਲੀ ਗਾਂ ਦਾ ਰੇਟ ਦੱਸਾਂਗੇ।
ਹਾਂਜੀ
ਤੇ ਮੇਰੇ ਵੀਰਾਂ ਨੂੰ ਇਹੋ ਬੇਨਤੀ ਵੀ ਜਿਹੜੇ ਨੰਬਰ ਵਾਈਜ਼ ਹੁੰਦੀਆਂ ਗਾਈ, ਉਸੇ ਨੰਬਰ ਵਾਈਜ਼ ਹੀ ਵੇਖ ਲਿਆ ਕਰੋ ਤੇ ਉਸੇ ਦਾ ਰੇਟ ਵੇਖ ਲਿਆ ਕਰੋ ਪਹਿਲੋਂ ਵੀ ਮੇਰੇ ਵੀਰ ਨੇ ਕੀ ਪਾਇਆ।
ਹਾਂਜੀ।
ਚਲੋ ਉਹ ਚੋਂ ਮਾਨ ਤਾਨ ਹੁੰਦਾ ਹਜ਼ਾਰ ਪੰਜ ਸੌ ਆਪਾਂ ਕਰਦੇ ਆ, ਅੱਗੇ ਵੀ ਕਰੀਦਾ, ਜਿਹੜਾ ਵੀ ਕੋਈ ਭੈਣ ਭਰਾ ਡੰਗਰ ਖੜਦਾ ਤੇ ਗਾਂਹ ਵੀ ਕਰਾਂਗੇ।
ਹੂੰ ਬਿਲਕੁਲ
ਤੇ ਇਹ ਆ ਵੀ ਉਹ ਡੰਗਰ ਦਾ ਵੇਖ ਲਿਆ ਕਰਨਾ ਇੱਕ ਵੀ ਇਹਦੀ ਕੀ ਇਹਨਾਂ ਨੇ ਪਾਇਆ ਕੀ ਨਹੀਂ। ਆਹ
ਬਿਲਕੁਲ ਬਿਲਕੁਲ। ਲਓ ਵੀ ਕਰਦੇ ਆ ਸਟਾਰਟ। ਭਾਜੀ ਨਿਸ਼ਾਨ ਸਿੰਘ ਆ ਜਾਓ। ਪਹਿਲੇ ਨੰਬਰ ਤੇ ਇੱਕ ਡੱਬੀ ਵੈੜ ਵਿਖਾ ਦਈਏ ਜੀ। ਠੀਕ ਆ, ਸਟਾਰਟ ਆਪਾਂ ਜਿਹੜੀ ਦੋਸਤੋ ਇੱਥੋਂ ਕਰਨ ਲੱਗੇ ਆ। ਪਹਿਲੇ ਨੰਬਰ ਤੇ ਡੱਬੀ ਤੁਸੀਂ ਵੈੜ ਦੇਖ ਰਹੇ ਹੋ। ਹਵਾਨਾ ਲੇਵਾ ਤੁਸੀਂ ਵੇਖੋਗੇ ਤੇ ਕਰਮਾਂ ਲਈ ਕਾਫੀ ਖੁੱਲਾ ਲੇਵਾ ਹਵਾਨਾ ਲੈ ਕੇ ਬੈਠੀ ਆ। ਤੇ ਭਾਜੀ ਕੀ ਡਿਟੇਲ ਇਸ ਡੱਬੀ ਵੈੜ ਦੀ?
ਇਹ ਭਾਜੀ ਚਾਜ ਚੌਂ ਦਿਨਾਂ ਦੀ ਸੂਈ ਆ ਤੇ ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਬੋਲਾ ਇਸ ਟਾਈਮ ਹੈਗਾ, ਦੁੱਧ ਵਾਲੇ ਕੋਈ ਬੋਲਾ ਵਾਲੇ ਚੌਂ ਦਿਨਾਂ ਦੀ ਸੂਈ ਥੱਲੇ ਨਾੜੂ ਨਾਲ ਆ ਵੱਛੇ ਦਾ, ਵੱਛਾ ਮਗਰ ਆ।
ਚਾਰ ਦਿਨ ਜੀ, ਚਾਰ ਵੱਛਾ ਮਗਰ।
ਚੌਦਾਂ ਕਿਲੋ ਇਹ ਬਿਲਕੁਲ ਓਕੇ ਜਿਹੜਾ।
ਠੀਕ ਹੈ ਜੀ।
ਹਾਂ ਬਿਲਕੁਲ ਮੱਝਾਂ ਵਾਲਾ, ਬਿਲਕੁਲ ਮੱਝਾਂ ਵਾਲਾ, ਵੱਡਾ ਮੋਟਾ ਥਣ।
ਥਣ ਤੁਹਾਨੂੰ ਮੱਝਾਂ ਲਾ ਨਾ ਜੀ। ਸੂਆ ਦੂਜਾ ਹੀ ਹੈ ਜੀ?
ਦੂਜਾ ਦੂਜਾ ਦੂਜੇ ਸੂਏ,
ਦੂਜਾ ਹੈ, ਠੀਕ ਹੈ, ਦੂਜੇ ਸੂਏ ਦੋਸਤੋ। ਬਾਕੀ ਆਹ ਥਣ ਲੇਵਾ ਤੇ ਪ੍ਰੋਪਰ ਖੁੱਲਾ ਜਿਹੜਾ ਦੋਸਤੋ ਲੇਵਾ ਹੈਗਾ। ਥਣ ਥੁਣ ਦਾ ਸਾਈਜ਼ ਚੰਗਾ ਵਿਖਾਉਂਦੀ ਆ ਤੇ ਬਾਕੀ ਕੱਦ ਕਾਠੀ ਤੁਸੀਂ ਵੇਖ ਸਕਦੇ ਹੋ। ਠੀਕ ਹੈ, ਨਿੱਗਰ ਪੂਰੀ ਵੈੜ ਤੇ ਬਾਕੀ ਹਾਂ ਮਗਰ ਬੱਛਾ।
ਨਿੱਗਰ ਪੂਰੀ ਨਿੱਗਰ ਨਿੱਗਰ, ਮੀਡੀਅਮ ਹਾਈਟ ਹੈ ਤੇ ਨਿੱਗਰ।
ਅੱਜ ਬੋਲਾ ਭਾਜੀ ਕਿੰਨਾ ਕੋਈ ਕਨਫਰਮ ਕਰਾਇਓ।
ਚੌਦਾਂ ਕਿਲੋ ਦੇ ਥੱਲੇ ਬੋਲਾ ਆ, ਮਤਲਬ ਹੈ ਪੰਦਰਾਂ ਵਾ, ਚੌਦਾਂ ਰੱਖੀ ਆਪਾਂ, ਕਿਲੋ ਘੱਟ ਦੱਸਣਾ ਚੰਗੀ ਗੱਲ।
ਚੌਦਾਂ ਕਿਲੋ। ਠੀਕ ਹੈ ਜੀ।
ਭਾਵੇਂ ਕੋਈ ਦੋ ਡੰਗ ਚੋ ਕੇ ਘਰੇ ਆਪਾਂ ਨੂੰ ਫੋਨ ਕਰਦੇ ਤੇ ਜਾਂ ਇੱਥੇ ਦੋ ਡੰਗ ਚੋਲੇ, ਠੀਕ ਆ ਨੀ?
ਲਓ ਜੀ।
ਵੀ ਜਿਹੜਾ ਪੰਜੀ ਸੱਤੀ ਦੇ ਨਹੀਂ ਦਹੀਂ ਦੇ ਨਹੀਂ, ਉਹ ਆਪਾਂ ਪੱਠੇ ਤੇ ਪਾਉਣੇ ਨਹੀਂ ਹੁੰਦੇ ਕਿਤੇ ਜਾ ਕੇ, ਵੀ ਕੋਈ ਅਗਲਾ ਵੰਡ ਨਾ ਪਾਵੇ ਪੱਠੇ ਨਾ ਪਾਵੇ, ਉਹ ਕੋਈ ਗਰੰਟੀ ਨਹੀਂ।
ਹਾਂ ਹੂੰ ਹੂੰ
ਦੋ ਡੰਗ ਭਾਵੇਂ ਇੱਥੇ ਚੋਲੇ ਤੇ ਭਾਵੇਂ ਗਰੰਟੀ ਨਾ ਕੋਈ ਮੰਗਾਉਂਦਾ, ਦੋ ਡੰਗ ਚੋ ਕੇ ਆਪਾਂ ਨੂੰ ਫੋਨ ਕਰ ਸਕਦਾ ਭਈ ਇਹਨੇ ਦੁੱਧ ਇੰਨਾ ਨਹੀਂ ਕੱਢਿਆ, ਤੇਰੀ ਗਾਂ ਤੇਰੇ ਕੋਲ ਆਉਂਦੀ, ਸਾਡੀ ਮਾਇਆ ਵਾਪਸ ਕਰ ਦੇ, ਉਹ ਆਪਾਂ ਕਰਾਂਗੇ।
ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ।
ਠੀਕ ਆ ਨਾ? ਆਹ ਵੀ ਆਪਣੀਆਂ ਗੱਲਾਂ ਸਿੱਧੀਆਂ ਹੀ ਆ, ਪਿਆਰ ਜਿਹੀ ਵਾਲੀਆਂ।
ਹੂੰ ਹੂੰ ਬਿਲਕੁਲ।
ਹਾਂ
ਲਓ ਵੀ ਭਰਾਵੋ, ਦੂਜਾ ਸੂਆ ਸੂਈ ਆ, ਚੌਂਕ ਦਿਨ ਦੀ ਜਿਹੜੀ ਆ ਦੋਸਤੋ ਸੂਈ ਆ, ਥੱਲੇ ਵੱਛਾ। ਤੇ ਇੱਕ ਵਾਰੀ ਫੇਰ ਮੈਂ ਤੁਹਾਨੂੰ ਆਹ ਵੇਖੋ ਦੂਰੀ ਤੋਂ ਵਿਖਾ ਦਿੰਦਾ ਬੈਕ ਸਾਈਡ ਤੋਂ। ਥਣ ਲੇਵੇ ਦੀ ਸਫਾਈ ਪੂਰੀ ਆ। ਜੇਕਰ ਆਪਾਂ ਕਿਹਾ ਸੀ ਮੱਝਾਂ ਦਾ ਥਣ ਆ, ਬਿਲਕੁਲ ਨੋਕ ਵਾਲਾ ਤਿੱਖਾ ਮੱਝਾਂ ਦਾ ਥਣ ਲੱਗਾ।
ਮੰਜਾ
ਤੇ ਖੋਲ ਕੇ ਤੋਰੀਏ ਭਾਜੀ ਇਹਨੂੰ ਦਿਖਾਈਏ ਵੀਰਾਂ ਨੂੰ।
ਹਾਂਜੀ ਆ ਜਾ ਪੁੱਤ, ਐ ਨੂੰ
ਆਹ ਦੇਖੋ ਭਰਾਵੋ।
ਫਿਰ ਠੰਡੀ ਸੀਲ ਬਿਲਕੁਲ ਇਹ ਵੀ, ਇਹ ਨਹੀਂ ਗੱਲ ਕੋਈ ਲੱਤ ਛੜ ਵਾਲਾ ਕੰਮ ਨਹੀਂ ਹੈਗਾ,
ਲਓ ਜੀ। ਚਵਾਈ ਚਵਾਈ ਭਾਜੀ ਕਿੱਦਾਂ ਦੀ ਲੱਗੀ ਫਿਰ?
ਬਿਲਕੁਲ ਓਕੇ, ਬਿਲਕੁਲ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਬਿਲਕੁਲ ਸਾਰੀ ਓਕੇ ਗਾ।
ਹਾਂਜੀ, ਵਧੀਆ ਹਨਾ, ਪੋਲੀ ਚਵਾਈ ਆ।
ਹਾਂ ਬਿਲਕੁਲ ਪੋਲੀ ਚਵਾਈ, ਭਾਵੇਂ ਧਾਰਾਂ ਵੀ ਮਾਰ ਕੇ ਆਖੋਗੇ ਤੇ ਵਿਖਾ ਦਿਆਂਗਾ, ਕੋਈ ਗੱਲ ਨਹੀਂ, ਬਿਲਕੁਲ ਐ ਕੰਮ ਕੰਮ ਆਉਂਦੀ।
ਹਾਂ ਠੀਕ ਹੈ ਜੀ।
ਹਾਂ
ਲਓ ਵੀ ਭਰਾਵੋ, ਠੀਕ ਆ, ਤੇ ਪੂਰੀ ਤਸੱਲੀ ਵਾਲੀ ਜਿਹੜੀ ਦੋਸਤੋ ਵੱਛੀ ਆ।
ਹਾਂ
ਬਾਕੀ ਤਸੱਲੀ ਉਦੋਂ ਹੋਰ ਵਧੀਆ ਢੰਗ ਨਾਲ ਹੋ ਜਾਂਦੀ ਜਦੋਂ ਤੁਸੀਂ ਆਪ ਆਪਦੀ ਘਰੇ ਵਿਜ਼ਿਟ ਕਰਕੇ ਕਰਦੇ ਹੋ।
ਆਪ ਆ ਕੇ ਤੇ ਵਿਜ਼ਿਟ ਕਰਦੇ ਹੈ।
ਠੀਕ ਆ।
ਲੋ ਜਾ ਪੁੱਤ,
ਆਹ ਦੇਖੋ ਕੱਦ ਕਾਠੀ ਸੋਹਣਾ, ਠੀਕ ਆ, ਕੱਦ ਕਾਠੀ ਵੀ ਸੋਹਣਾ, ਬਾਕੀ ਹਵਾਨਾ ਲੇਵਾ ਸੋਹਣਾ ਲਈ ਫਿਰਦੀ ਹੈ। ਠੀਕ ਆ। ਆਹ ਦੇਖੋ
ਬੱਚੇ ਦਾ ਨਾੜੂ ਬਿਲਕੁਲ ਨਾਲ ਹੈ।
ਆ ਜੀ।
ਇਹ ਹੁੰਦਾ ਵੀ ਨਾੜੂ ਕੋਈ ਮਹੀਨੇ ਦਾ, ਵੀਹਾਂ ਦਿਨਾਂ ਦਾ, ਚੌਂ ਦਿਨਾਂ ਦੀ ਸਿਰਫ ਸੂਈ ਆ।
ਹਾਂ, ਆ ਬੱਚੇ ਦਾ ਨਾੜੂ ਤੁਸੀਂ ਵੇਖੋ ਜੀ।
ਨਾੜੂ ਵੀ ਬਿਲਕੁਲ ਨਾਲ, ਬਿਲਕੁਲ ਕੂਲ ਆ।
ਲਓ ਜੀ। ਆ ਠੀਕ ਹੈ ਭਾਜੀ, ਆਹ ਕਿੰਨੀ ਕੁ ਡਿਮਾਂਡ ਫਿਰ ਇਹਦੀ ਕੀਤੀ?
ਇਹ ਭਾਜੀ ਭਾਵੇਂ ਆਪਾਂ ਮੁੱਲ ਬਵੰਜਾ ਕਰੀ ਜਾਈਏ, ਤਰਵੰਜਾ ਕਰੀ ਜਾਈਏ, ਇਹ ਅੜਤਾਲੀ ਹਜ਼ਾਰ ਦੀ ਆਪਾਂ ਗਾਂ ਦਿਆਂਗੇ।
ਹਾਂਜੀ, ਠੀਕ ਆ ਜੀ, ਅੜਤਾਲੀ ਹਜ਼ਾਰ ਦੀ।
ਆਹ ਬਿਲਕੁਲ ਹਾਂਜੀ।
ਹੂੰ,
ਵੀ ਕੋਈ ਭੈਣ ਭਰਾ ਜਿਹੜਾ ਵੀ ਫੋਨ ਆਉਂਦਾ ਉਹ ਤਰ੍ਹਾਂ ਚਵਾ ਚੋਣ ਚਵਾਉਣ ਚ ਨਹੀਂ ਕੋਈ ਇਹਨੂੰ ਮਤਲਬ। ਵੇਖੋ ਇਹ ਇਹ ਨਹੀਂ ਕੋਈ ਆਖੇ ਵੀ ਤੇਰੇ ਕਰੜੀ ਹੋਊਗੀ ਜਾਂ ਕਿਤੇ ਲੱਤ ਲਾ ਜਾਊਗੀ ਨਾ। ਵੇਖ ਹਾਂ ਪੂਰਾ ਪੂਰਾ ਵਰਾ।
ਆਹ ਵੇਖੋ, ਘੰਮ ਘੰਮ ਦੀ ਆਵਾਜ਼ ਜੀ।
ਇਹ ਇਹ ਨਹੀਂ ਗੱਲ ਵੀ ਕਈ ਨਾ ਕਰੜੀਆਂ ਹੁੰਦੀਆਂ ਨਾ ਕਈ, ਆ ਵੇਖੋ ਇਹ ਇਹੋ ਜਿਹੀਆਂ ਗਾਈਂ ਕਈ ਕਰੜੀਆਂ ਹੁੰਦੀਆਂ, ਕੋਈ ਜ਼ੋਰ ਦੀ ਰੱਸੀ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਹਾਂ ਹਾਂਜੀ, ਲਓ ਵੀ ਭਰਾਵੋ, ਠੀਕ ਹੈ ਜੀ।
ਹਾਂ ਬਿਲਕੁਲ ਓਕੇ ਚਵਾ
ਲਓ ਵੀ ਬਿਲਕੁਲ ਚਵਾਈ ਬੈਸਟ ਆ ਦੋਸਤੋ।
ਚਵਾਈ ਇਹ ਬਿਲਕੁਲ ਬੈਸਟ।
ਵਰਾ ਪੂਰਾ ਤੁਸੀਂ ਜਿਹੜਾ ਅੱਖੀ ਦੇਖ ਵੀ ਲਿਆ ਤੇ ਕੰਨੀ ਸੁਣ ਵੀ ਲਿਆ, ਠੀਕ ਹੈ ਜੀ।
ਹਾਂ
ਤੇ ਪੂਰਾ ਵਰਾ ਚੰਗਾ। ਇਸ ਤੋਂ ਬਾਅਦ ਅੱਗੇ ਜਿਹੜੀ ਸੈਕਿੰਡ ਨੰਬਰ ਤੇ ਵੱਛੀ ਕਾਲੇ ਰੰਗ ਦੇ ਵਿੱਚ ਆ, ਤੇ ਇਹ ਇਹ ਵੀ ਤਾਜ਼ੀ ਸੂਈ ਹੈ ਜੀ,
ਤਾਜੀ ਬਿਲਕੁਲ। ਇਹਨੂੰ ਅੱਜ ਮਤਲਬ ਤੀਜਾ ਦਿਨ ਆ ਤੇ ਵੱਛੀ ਮਗਰੇ ਦੇ ਬਿਲਕੁਲ ਨਾੜੂ ਨਾਲ ਆ ਵੱਛੀ ਦਾ ਵੀ ਹੈ।
ਤੀਜਾ ਦਿਨ, ਠੀਕ ਆ। ਹਾਂਜੀ, ਦੂਜੇ ਨਹੀਂ ਇਹ ਵੀ ਦੂਜੇ ਆ, ਬੌਲੇ ਬੂਲੇ ਤੇ ਹੋਣੀ ਫਿਰ ਹੁਣ
ਦੂਜੇ ਸੂਏ ਬੌਲੇ ਤੇ ਬੌਲੇ ਦੇ ਅਜੇ ਬਾਰਾਂ ਕਿਲੋ ਮਤਲਬ ਥੱਲੇ ਬੌਲਾ ਵਾ।
ਬਾਰਾਂ।
ਆਹ ਗਿਆਰਾਂ ਲਾ ਲਈਏ, ਬਾਰਾਂ ਲਾ ਲਈਏ, ਇਹਦਾ ਇਹਨਾਂ ਵਾ ਇਸ ਟਾਈਮ ਤੇ।
ਠੀਕ ਹੈ ਜੀ, ਠੀਕ ਹੈ।
ਵੀ ਕਿਉਂ ਆਪਾਂ ਸਤਾਰਾਂ ਅਠਾਰਾਂ ਆ ਕੇ ਤੇ ਮੁੜ ਕੇ ਜਿਹੜਾ ਹੁਣ ਇਸ ਟਾਈਮ ਤੇ ਦੁੱਧ ਉਤਰਾ ਭਾਵੇਂ ਵੀਹ ਕਿਲੋ ਕਰ ਜੇ, ਅਠਾਰਾਂ ਕਰ ਜੇ, ਇਹ ਅਗਲੇ ਦੀ ਸੇਵਾ ਵਾ।
ਹੂੰ ਹਾਂ,
ਇਸ ਵੇਲੇ ਆਪਣੇ ਕੋਲੇ ਇਹ ਗਿਆਰਾਂ ਤੋਂ ਬਾਰਾਂ ਕਿਲੋ ਬੌਲਾ ਬਿਲਕੁਲ ਤਿਆਰ ਹੈ।
ਗਿਆਰਾਂ ਤੋਂ ਬਾਰਾਂ ਕਿਲੋ ਬੌਲਾ ਹੈ, ਠੀਕ ਹੈ।
ਹਾਂ ਹਾਂ ਬਿਲਕੁਲ ਓਕੇ।
ਤੇ ਚਵਾਈ ਇਹਦੀ ਵੀ ਬਿਲਕੁਲ ਬੈਸਟ ਹੀ ਆ।
ਜੇ ਚਵਾਈ ਪਹਿਲੋਂ ਵੀ ਆਂਦੇ ਤਾਂ ਤੁਹਾਨੂੰ ਇਸ ਤਰ੍ਹਾਂ ਹੀ ਇਹਦੀ ਵੀ ਚਵਾਈ ਆਪਾਂ ਵਿਖਾ ਦਿੰਦੇ। ਚਵਾਈ ਦਾ ਨਹੀਂ ਕੋਈ, ਚਵਾਈ ਤੇ ਡੰਗਰ ਕੋਈ ਵੀ ਨਾ ਮਾੜਾ। ਦੇਖੋ ਇੱਧਰ ਆ ਵੇਖੋ, ਕੋਈ ਮਤਲਬ ਨਹੀਂ ਕਿਤੇ ਕੋਈ ਭੂਰ ਜਾਂ ਛੱਟਾ ਜਾਂ ਕਿਤੇ ਕੋਈ ਮਾਸਾ ਵੀ ਕੋਈ ਕਰੜੀ ਪੋਲੀ ਹੋਵੇ।
ਆਹ ਕਰੋ ਚੈੱਕ ਜੀ, ਆਹ ਕਰੋ ਚੈੱਕ ਜੀ, ਠੀਕ ਹੈ ਜੀ,
ਚਵਾਈ ਦਾ ਲਿਆ ਵੇਖੋ, ਪਸ਼ਮ ਨੂੰ ਗਾਂਸਲੇ ਸ਼ੁਰੂ ਹੋ ਗਈ ਨਾ।
ਬਿਲਕੁਲ ਜੀ।
ਹਾਂ ਚਵਾਈ ਦਾ ਨਹੀਂ ਡੰਗਰ ਮਾੜਾ ਲੈਣਾ।
ਲਓ ਵੀ ਦੋਸਤੋ, ਬੌਲੇ ਦੇ ਵਿੱਚ ਤੁਸੀਂ ਬਾਰਾਂ ਗਿਆਰਾਂ ਗਿਆਰਾਂ ਬਾਰਾਂ ਜਿਹੜਾ ਤੁਸੀਂ ਬੌਲਾ ਮੰਨ ਕੇ ਲੈ ਕੇ ਜਾ ਸਕਦੇ ਹੋ। ਵੱਛੀ ਇਹਦੇ ਥੱਲੇ ਹੈ ਨਾ ਜੀ, ਵੱਛੀ ਆ, ਫੀਮੇਲ ਕਾਫ ਆ, ਨਾੜੂ ਬੱਚੇ ਦੇ ਨਾਲ, ਠੀਕ ਹੈ ਜੀ।
ਵੱਛੀ ਇਹਦੇ ਮਗਰ ਹੀ ਵੱਛੀ ਜਲਸੀ ਦੀ। ਹਾਂ ਜਲਸੀ ਦੀ ਵੱਛੀ।
ਤੀਜੇ ਦਿਨ ਦੇ ਵਿੱਚ ਅੱਜ, ਤੀਜਾ ਦਿਨ ਹੀ ਅੱਜ।
ਹਾਂਜੀ
ਤੇ ਵੇਖੋ ਮੋਟਾ ਥਣ, ਜਿਵੇਂ ਆਪਾਂ ਕਹਿ ਦਿੰਦੇ ਨਾ, ਆਹ ਵੇਖੋ ਮੋਟਾ ਗੁੱਲ ਥਣ ਆਪਾਂ ਕਹਿ ਦਿੰਦੇ ਹਾਂ, ਉਹੋ ਜਿਹਾ ਥਣ ਹੈ, ਠੀਕ ਹੈ।
ਹਾਂ ਪੂਰਾ
ਪੀੜ੍ਹੀ ਦੇ ਪਾਵੇ ਵਾਂਗੂ ਥਣ।
ਵੀ ਆ ਬਸ ਵੀ ਤੇ ਪਾ ਲਿਆ ਸਾਨੂੰ।
ਆਹ ਕਰੋ ਚੈੱਕ, ਇੱਕੋ ਰੰਗ ਆ ਦੋਸਤੋ। ਬਾਕੀ ਹਵਾਨਾ ਜਿਹੜਾ ਵਾਈਟ ਆ, ਤੇ ਬਾਕੀ ਸਾਰੀ ਓਵਰਆਲ ਜੇਕਰ ਆਪਾਂ ਦੇਖੀਏ ਤਾਂ ਵੈੜ ਪੂਰੀ ਬਲੈਕ ਰੰਗ ਦੇ ਵਿੱਚ ਆ, ਠੀਕ ਹੈ।
ਖਲੋ ਜਾ ਪੁੱਤ, ਖਲੋ ਜਾ ਨਾ ਕਾਲੀ ਹੁਣ ਫਿਰ ਤੂੰ ਲੈ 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 ਲੈ
ਲਓ ਵੀ ਭਰਾਵੋ, ਠੀਕ ਆ, ਵੱਛੀ ਸੈਕਿੰਡ ਨੰਬਰ ਵਾਲੀ ਵੀ ਜਿਹੜੀ ਦੋਸਤੋ ਚੰਗੀ ਖਰੀ ਆ, ਠੀਕ ਆ। ਨਾੜਾ ਨੂੜਾ ਵੇਣ ਵੇਣ ਵੇਖੋ ਤੁਸੀਂ, ਠੀਕ ਆ, ਠੀਕ ਹੈ।
ਬਿਲਕੁਲ ਆ ਵੇਖੋ ਹੁਣ ਮੜਾ ਜਿਹਾ ਥਣਾਂ ਨੂੰ ਹੱਥ ਲਾ ਤੇ ਉਸ ਲਈ ਪਸਮਾ ਕਰ ਆਈ ਠੰਡੀ ਧੀਰੀ ਇਹ ਵੀ।
ਲਓ ਵੀ ਭਰਾਵੋ, ਬੌਲੇ ਦੇ ਵਿੱਚ ਆ, ਠੀਕ ਆ, ਬੌਲੇ ਦੇ ਵਿੱਚ ਆ।
ਬੋਲੇ ਚ
ਤੇ ਇਹਦੀ ਭਾਜੀ ਫਿਰ ਕੀ ਲੈਣ ਦੇਣ ਦੀ ਕੀ ਡਿਮਾਂਡ ਆ?
ਇਹਦਾ ਆਪਾਂ ਭਾਵੇਂ ਪਚਵੰਜਾ ਕਰੀਏ, ਛਪੰਜਾ ਕਰੀਏ, ਇਕਵੰਜਾ ਹਜ਼ਾਰ ਦੀ ਵੱਛੀ ਦਿਆਂਗੇ।
ਹਾਂਜੀ, ਇਕਵੰਜਾ ਦੇ।
ਹਾਂਜੀ ਹਾਂ
ਠੀਕ ਆ ਜੀ। ਮੁੱਲ ਜਿਹੜਾ ਦੋਸਤੋ ਭਾਵੇਂ ਭਾਜੀ ਦਾ ਪਚਵੰਜਾ ਕਰ ਲਓ, ਛਪੰਜਾ, ਤੇ ਇਕਵੰਜਾ ਹਜ਼ਾਰ ਦੀ ਜਿਹੜੀ ਹਾਂ ਨਾ ਹੈ, ਠੀਕ ਹੈ।
ਹਾਂ ਬਸ ਬਸ ਛਪੰਜਾ ਕਰ। ਹਾਂਜੀ।
ਆਹ ਦੇਖੋ।
ਆਹ ਰਾਜ ਵੀਰੇ ਪਹਿਲਾ ਸੂਆ ਹੈ, ਪਹਿਲੇ ਸੂਏ ਸੂਈ, ਅੱਜ ਪੰਜਵਾਂ ਦਿਨ ਹੈ, ਵੱਛੀ ਮਗਰ ਹੈ ਤੇ ਦਸ ਕਿਲੋ ਬੋਲਾ ਤਿਆਰ ਹੈ ਇਹਦੇ ਥੱਲੇ ਆ।
ਅੱਛਾ ਜੀ, ਅੱਛਾ ਜੀ, ਇਹਦੇ ਥੱਲੇ ਅੱਜ ਕਿੰਨੇ ਦਿਨ?
ਇਹਨੂੰ ਪੰਜ ਦਿਨ ਹੋ ਗਏ ਵੱਛੀ ਦਿੱਤੀ ਨੇ, ਪੰਜਾਂ ਦਿਨਾਂ ਦੀ ਵੱਛੀ, ਦਸ ਕਿਲੋ ਬੋਲਾ ਬਿਲਕੁਲ ਤਿਆਰ ਹੈ, ਜਿਸ ਤਰ੍ਹਾਂ ਮਰਜ਼ੀ ਕੋਈ ਦੋ ਡੰਗ ਚੋਵੇ।
ਪੰਜ ਦਿਨ ਹੋ ਗਏ। ਠੀਕ ਹੈ, ਠੀਕ ਹੈ ਜੀ।
ਇਹਨੂੰ ਇਹ ਆ ਵੀ ਇਹ ਉਤਰਾ ਨਹੀਂ ਹੱਥ ਲਾਉਣ ਦਿੰਦੀ ਆਪਾਂ ਨੂੰ, ਵੀ ਥੋੜੀ ਜਿਸ ਤਰ੍ਹਾਂ ਪਿੰਡੇ ਪੁੰਡੇ ਨੂੰ ਹੱਥ ਲਾਈਏ ਤੇ ਖਰਾਬ ਕਰਦੀ ਆ, ਉਹ ਉਸ ਤਰ੍ਹਾਂ ਜੂੜ ਪਾ ਕੇ ਕਿਤੇ ਨੂੰ ਕੋਈ ਪਰਵਾਹ ਨਹੀਂ, ਜਿੰਨਾ ਭਾਵੇਂ ਦਸ ਡੰਗ ਕੋਈ ਚੋਈ ਹੋਵੇ।
ਹਾਂ ਹਾਂ, ਲਓ ਜੀ, ਠੀਕ ਹੈ। ਤੇ ਤਕਰੀਬਨ ਜਿਹੜੀ ਦੋਸਤੋ ਤੁਸੀਂ ਵੱਛੀ ਵੇਖ ਸਕਦੇ, ਪਲੂਣ ਵੱਛੀ ਸੂਈ ਆ, ਠੀਕ ਆ, ਪਹਿਲਣ ਵੱਛੀ ਆ ਤੇ ਬਿਲਕੁਲ ਨਵੀਂ ਆ, ਠੀਕ ਆ।
ਬਲੂਨ ਪਹਿਲੇ ਸੂਏ ਨਹੀਂ ਬਿਲਕੁਲ
ਤੇ ਹਵਾਨਾ ਹੂਨਾ ਤੁਸੀਂ ਵੇਖੋਗੇ, ਆਰਡਰ ਦੀ ਕੁਆਲਿਟੀ ਵੇਖ ਲਓ, ਥਣ ਤੁਹਾਨੂੰ ਵੇਖੋ ਬਿਲਕੁਲ ਮੁੱਠੀ ਵਾਲਾ, ਹੱਥੀਂ ਚਵਾਈ ਤੁਸੀਂ ਕਰੋਗੇ ਤੇ ਕੋਈ ਵਾਲੀ ਦਿੱਕਤ ਨਹੀਂ ਹੈਗੀ, ਠੀਕ ਹੈ।
ਮੁੱਠੀ ਵਾਲਾ। ਨਹੀਂ ਨਹੀਂ ਕੋਈ ਥਾਨ ਨਹੀਂ ਗਾ ਛੋਟਾ,
ਥਣ ਬਹੁਤ ਵਧੀਆ, ਬਿਲਕੁਲ ਮੁੱਠੀ ਵਾਲਾ, ਤੇ ਮਗਰ ਫੀਮੇਲ ਕਾਫ ਵੱਛੀ ਹੈ।
ਮੁੱਠੀ ਵਾਲਾ ਕਾਫ ਵੱਛੀ ਬਿਲਕੁਲ ਨਾੜੂ ਨਾਲ ਆ ਵੱਛੀ ਦਾ, ਕੋਈ ਇਹੋ ਜਿਹੀ ਗੱਲ ਵੀ ਦਸਾਂ ਦਿਨਾਂ ਦੀ ਪੰਦਰਾਂ ਦਿਨਾਂ ਦੀ ਕੋਈ ਕਿਸੇ ਡੰਗਰ ਨੇ ਮੈਲਾ ਨਹੀਂ ਮਾਰਿਆ ਜੀ।
ਹਾਂਜੀ, ਠੀਕ ਹੈ ਜੀ।
ਹਾਂ
ਲਓ ਜੀ, ਤੇ ਹੁਣ ਭਾਜੀ ਕਿੰਨਾ ਕੁ ਚਵਾ ਲੱਗਾ ਇਹਨੂੰ
ਦਸ ਕਿਲੋ ਇਸ ਟਾਈਮ ਤੇ ਦੁੱਧ ਹੈਗਾ ਆਪਣੇ ਕੋਲੇ, ਕੋਈ ਦੁੱਧ ਗਿਣ ਲੇ ਪੰਜਾਂ ਦਿਨਾਂ ਦੀ ਸੂਈ ਥੱਲੇ, ਕੋਈ ਬੋਲਾ ਗਿਣ ਲੇ ਦਸ ਕਿਲੋ ਤੇ ਮਤਲਬ ਬਾਰਾਂ ਕਿਲੋ ਦੁੱਧ ਦਊਗੀ।
ਦੁੱਧ ਦਾ ਨਾ? ਹਾਂ, ਬਾਰਾਂ ਤਾਂ ਦੇਣਾ ਚਾਹੀਦਾ ਫਿਰ।
ਆਹ ਤੇ ਵੀ ਰੇਟ ਦੀ ਬਿਲਕੁਲ ਜਾਇਜ਼ ਹੀ ਆ ਤੇ ਚੰਗੀ ਵੱਛੀ ਸਾਰੀ ਨਵੀਂ ਆ।
ਹਾਂਜੀ, ਲਓ ਜੀ, ਠੀਕ ਆ।
ਆਹ
ਆਹ ਫੇਸ ਕੁਆਲਿਟੀ ਵੇਖੋ, ਆਹ ਮੂੰਹ ਮੱਥਾ, ਠੀਕ ਆ।
ਬਿਲਕੁਲ ਵਧੀਆ ਨਾਰਮਲ।
ਕੱਦ ਕਾਠੀ ਜਿਹੜਾ ਦੋਸਤੋ ਨਾਰਮਲ ਆਪਾਂ ਕਹੀਏ ਤੇ ਬਿਲਕੁਲ ਮੀਡੀਅਮ ਹਾਈਟ ਤੁਸੀਂ ਮੰਨ ਲਓ, ਠੀਕ ਆ। ਤੇ ਮੀਡੀਅਮ ਹਾਈਟ ਦੇ ਵਿੱਚ ਆ। ਬਾਕੀ ਦਸ ਤੋਂ ਲੈ ਕੇ ਗਿਆਰਾਂ ਬਾਰਾਂ, ਬਾਕੀ ਸੇਵਾ ਜਿਹੜੀ ਆ ਤੁਹਾਡੀ ਆਪਣੀ ਆ, ਦਸ ਤੋਂ ਲੈ ਕੇ ਗਿਆਰਾਂ ਬਾਰਾਂ ਤੱਕ ਦੁੱਧ ਚਵਾਈ ਦਊ, ਚਵਾ ਜਿਹੜੀ ਕਰਵਾ ਦਊਗੀ, ਠੀਕ ਹੈ ਜੀ, ਸੂਬੇ ਭਰ ਦੇ ਵਿੱਚ।
ਹਾਂ ਸੇਵਾ ਸੇਵਾ ਆ ਜਾ ਪੁੱਤ,
ਤੇ ਆਹ ਵੇਖੋ ਕੰਪੈਕਟ ਆਰਡਰ ਆ, ਬਿਲਕੁਲ ਫਿਕਸ ਹੀ ਆਰਡਰ ਆ।
ਬਸ ਪੁੱਤ ਬਸ, ਬਸ। ਲੈ ਬੱਚਿਆਂ ਤਾਂ ਇੰਨੀਆਂ ਕਾਹਲੀਆਂ ਪੈਂਦੀਆਂ ਨਾ,
ਹਾਂਜੀ, ਮਾੜਾ ਜਿਹਾ ਭਾਜੀ ਔਨ ਕਰਿਓ ਜੀ। ਆਹ ਦੇਖੋ ਜੀ,
ਬੱਚਿਆਂ ਬੜੀਆਂ ਕਾਹਲੀਆਂ ਪੈਂਦੀਆਂ। ਬਿਲਕੁਲ ਇਹ ਵੀ ਸਾਫ ਸੁਥਰੀ ਥੱਲੇ
ਠੀਕ ਹੈ ਜੀ, ਠੀਕ ਹੈ। ਦੁੱਧ ਨਾਰਮਲੀ ਜੇਕਰ ਦੋਸਤੋ ਆਪਾਂ ਗੱਲ ਕਰੀਏ, ਪਹਿਲਾਂ ਜ਼ਿਕਰ ਕਰ ਲਿਆ ਵੀ ਦਸ ਤੋਂ ਲੈ ਕੇ ਗਿਆਰਾਂ ਬਾਰਾਂ ਤੱਕ ਤੁਹਾਡੀ ਸੇਵਾ ਆਪੋ ਆਪਣੀ ਆ ਵੀ ਇੰਨਾ ਕੁ ਦੁੱਧ ਚਵਾ ਦਊਗੀ, ਠੀਕ ਹੈ।
ਸੇਵਾ ਹੈ ਬਸ।
ਤੇ ਥੱਲੇ ਫੀਮੇਲ ਕਾਫ ਆ, ਵੱਛੀ ਆ। ਪੰਜਵੇਂ ਦਿਨ ਦੇ ਵਿੱਚ ਚਾਹੇ ਵੀਰ ਕੋਈ ਦੁੱਧ ਬੌਲੇ ਤੋਂ ਬਾਹਰ ਆਈ ਸਮਝ ਸਕਦਾ ਦੁੱਧ ਤੇ, ਠੀਕ ਆ। ਦਸ ਕੁ ਨੌ ਦਸ ਨੌ ਦਸ ਜਿਹੜਾ, ਠੀਕ ਆ, ਬਿਲਕੁਲ ਕਿਲੋ ਜਿਹੜਾ ਰੈਡੀ ਆ।
ਦਸ ਕਿਲੋ ਇਹਦੇ ਥੱਲੇ
ਤੇ ਇਹਦਾ ਭਾਜੀ ਫਿਰ ਕੀ ਲੈਣ ਦੇਣ, ਹਾਂ ਨਾ ਕੀ?
ਇਹਦਾ ਆਪਾਂ ਰਾਜਵੀਰੇ ਭਾਵੇਂ ਬੱਤੀ ਕਰੀਏ ਤੇਤੀ ਕਰੀਏ, ਸਤਾਈ ਹਜ਼ਾਰ ਦੀ ਵੱਛੀ ਦਿਆਂਗੇ।
ਹਾਂਜੀ,
ਹਾਂ ਨਾ ਬਿਲਕੁਲ ਆਹ ਵੀ ਬਿਲਕੁਲ ਜਾਇਜ਼ ਜਿਹਾ ਰੇਟ ਆ ਤੇ ਛੋਟਾ ਰੇਟ ਤੇ ਸਾਫ ਸੁਥਰੀ ਵੱਛੀ ਆ, ਥਣ ਵੀ ਸਾਰਾ ਸੋਹਣਾ
ਸਤਾਈ ਦੀ ਛੋਟਾ ਰੇਟ ਹੈ ਜੀ, ਠੀਕ ਆ, ਠੀਕ ਆ। ਵੱਛੀ ਸਾਫ ਸੁਥਰੀ ਹੈ ਭਰਾਵੋ ਤੇ ਰੇਟ ਬਿਲਕੁਲ ਛੋਟਾ, ਛੋਟੇ ਫਾਰਮਰ ਵੀਰ ਵਾਸਤੇ ਗਰਮੀ ਦਾ ਤੋਹਫਾ ਹੀ ਹੈ, ਗ ਹਾਂ, ਤੋਹਫਾ ਗਰਮੀ ਲਈ ਹੈ।
ਵਾ, ਤੋਕੜਾਂ ਵਾਲਾ ਰੇਟ ਆ ਕੇ ਤੋਕੜਾ ਤੋਕੜਾਂ ਵਾਲਾ ਰੇਟ ਹੈ ਬਿਲਕੁਲ ਤੋਹਫਾ।
ਤੇ ਮਗਰ ਵੱਛੀ ਹੈ, ਬੜੇ ਪਿਆਰ ਨਾਲ ਸਾਂਭ ਲਓਗੇ ਨਾਲ, ਹਨਾ।
ਬੱਚੀ
ਇੱਕ ਭੈਣ ਭਰਾ ਕਿਸੇ ਦੇ ਰੀਝ ਹੁੰਦੀ ਹੈ ਵੀ ਮਗਰ ਵੱਛੀ ਹੋਵੇ, ਤੇ ਉਹ ਵੀ ਜਿਹੜੀ ਦੋਸਤੋ ਤੁਹਾਡੀ ਡਿਮਾਂਡ ਪੂਰੀ ਹੈ।
ਡਿਮਾਂਡ ਪੂਰੀ ਹੋ ਜਾ, ਜਰਸੀ ਦੀ ਬੱਚੀ
ਤੇ ਬਿਲਕੁਲ ਵੱਛੀ ਵੀ ਚੰਗੀ ਆ। ਇਸ ਤੋਂ ਬਾਅਦ ਜਿਹੜੀ ਨੈਕਸਟ ਅੱਗੇ ਤਿੰਨ ਵਹਿੜਾਂ ਆ ਗਈਆਂ, ਇਹ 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 ਤੋਕੜਾਂ ਆ ਗਈਆਂ, ਤਿੰਨੇ ਤੋਕੜਾਂ।
ਤਿੰਨੇ ਤੋਕੜਾ, ਮਤਲਬ ਇਹਨੂੰ ਟੀਕਾ ਭਰਾਇਆ ਵਾ, ਕੋਈ ਗਰੰਟੀ ਨਹੀਂ ਆਪਣੀ।
ਹਾਂ
ਇਹਨੂੰ ਵੀਹ ਤੋਂ ਬਾਈ ਦਿਨ ਹੋ ਚੱਲੇ, ਮੁੜ ਕੇ ਚਲੋ ਇਹਨੇ ਨਹੀਂ ਬੋਲੀ। ਤੇ ਇਹਦੇ ਮਤਲਬ ਪਿਛਲੀ ਵੀਡੀਓ 'ਚ ਆਪਾਂ ਪਾਈ ਤੇ ਥਣਾਂ ਦੇ ਪਿਲਕਰੇ ਨਿਕਲ ਆਏ, ਇਸ ਕਰਕੇ ਫਿਰ ਆਪਾਂ ਸੇਲ ਨਹੀਂ ਕਿਸੇ ਨੂੰ ਕੀਤੀ ਤੇ ਫੋਨ ਵਾਧੂ ਆਏ ਆਪਾਂ ਨੂੰ, ਪਰ ਆਪਾਂ ਸੇਲ ਨਹੀਂ।
ਹਾਂਜੀ। ਅੱਛਾ ਜੀ। ਹਾਂਜੀ, ਬਿਲਕੁਲ ਸਾਫ਼ ਹੋ ਗਏ ਤੇ, ਹੈ ਨਾ।
ਹੁਣ ਬਿਲਕੁਲ ਓਕੇ ਥਣ ਸਾਰੇ। ਹਾਂਜੀ ਬਿਲਕੁਲ ਸਾਫ ਹੈ।
ਹਾਂ, ਤੇ ਚਵਾਈ ਲਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਦਰਦ?
ਹਾਂ ਕੋਈ ਨਹੀਂ, ਕੋਈ ਪ੍ਰੋਬਲਮ ਨਹੀਂ। ਪੰਜ ਕਿਲੋ ਦੋ ਮਿਲੇ ਦਾ ਦੁੱਧ ਇਸ ਲਈ ਆ ਪੰਜ ਥਾਪੀ ਦੇ ਥਾਪੀ ਦੇ ਪਹਾੜੇ ਦੇ ਤੇ ਜੂੜ ਪਾ ਕੇ ਕੋਈ ਲੱਤ ਨਹੀਂ, ਕੋਈ ਛੱਡ ਨਹੀਂ, ਕੁਛ ਨਹੀਂ ਮਾਰਨਾ।
ਦੋਨੋਂ ਟਾਈਮ ਥਾਪੀ ਥਾਪੀ ਤੇ। ਲਓ ਜੀ, ਠੀਕ ਆ। ਤੇ ਪਿਛਲੀ ਵੀਡੀਓ ਦੇ ਵਿੱਚ ਪਈ ਸੀਗੀ, ਠੀਕ ਆ।
ਪਾਈ ਸੀ ਪਰ ਇਹਦੇ ਪਿਲਕਰੇ ਹੋ ਗਏ।
ਬਾਕੀ ਬਹੁਤ ਵੀਰਾਂ ਦੇ ਫੋਨ ਫਾਨ ਆਏ ਭਾਜੀ ਜਾਂਦਾ, ਤੇ ਬਾਕੀ ਥੋੜਾ ਜਿਹਾ ਟਰੀਟਮੈਂਟ ਕਰਾਇਆ ਵੀ ਉੱਪਰ ਜਿਹੜੀ ਮਲਮ ਦਵਾਈ ਲਗਾਈ ਗਈ ਆ, ਉਹਦੇ ਕਰਕੇ ਜਿਹੜਾ ਹੁਣ ਦੋਸਤੋ ਬਿਲਕੁਲ ਸਾਫ਼ ਹੋ ਗਏ ਆ।
ਹੂੰ
ਥੋੜੇ ਪਿਲਕਰੇ ਜੇ ਸੀ, ਕੋਈ ਸ਼ਿਕਾਇਤ ਮੰਨ ਲਓ ਵੀ ਇੱਕ ਸਕਿਨ ਦੀ ਸੀਗੀ, ਠੀਕ ਆ। ਬਾਕੀ ਹੁਣ ਬਿਲਕੁਲ ਨੋਰਮਲ ਆ, ਤੁਸੀਂ ਇਹ ਵੱਛੀ ਜਿਹੜੀ ਖਰੀਦ ਸਕਦੇ ਹੋ। ਪੰਜ ਕਿਲੋ ਦੁੱਧ ਆ ਦੋਨੋਂ ਟਾਈਮ ਟਾਈਮ ਜਿਹੜਾ ਥਾਪੀ ਤੇ ਮਿਲਦੀ ਆ। ਤੇ ਅੱਗੇ ਮਤਲਬ ਇਹ ਏ ਆਈ ਤੇ ਨਹੀਂ ਹੋਈ ਜੀ?
ਆ ਵੀਹ ਬਾਈ ਦਿਨ ਹੋ ਚੱਲੇ ਇਹਨੂੰ ਟੀਕੇ ਭਰੇ ਨੂੰ, ਟੀਕਾ ਭਰਾਇਆ ਆਪਾਂ ਡਾਕਟਰ ਤੋਂ ਤੇ ਵੀਹ ਬਾਈ ਦਿਨ ਹੋ ਚੱਲੇ।
ਵੀਹ ਬਾਈ ਦਿਨ ਹੋਏ। ਹਾਂਜੀ
ਮੁੜ ਕੇ ਚਲੋ ਇਹਨੇ ਤਾਰਾਂ ਤੂਰਾਂ ਨਹੀਂ ਕੀਤੀਆਂ, ਗਾੜੀ ਕਿਸੇ ਦੇ ਨਸੀਬ ਵੀ, ਗਰੰਟੀ ਨਹੀਂ ਉਹਦੀ ਕੋਈ ਵੀ।
ਹਾਂਜੀ, ਠੀਕ ਠੀਕ ਆ ਜੀ।
ਆਹ ਚਲੋ ਹੁੰਦਾ ਕਿ ਨਾ ਭੈਣ ਭਰਾ ਨੂੰ ਹੁੰਦਾ ਇਹ ਕੋਈ ਝੂਠ ਵਾਲਾ ਕੰਮ ਨਹੀਂ ਕਿ ਬਿਲਕੁਲ ਸੱਚਾਈ ਟੀਕਾ ਭਰਾਇਆ।
ਹੂੰ।
ਆਹ
ਲਓ ਜੀ, ਬਾਕੀ ਦੱਸਣਾ ਜਿਹੜਾ ਦੋਸਤੋ ਇਹ ਅੱਗੋਂ ਓਨਰ ਦਾ, ਮਾਲਕ ਦਾ ਫਰਜ਼ ਹੁੰਦਾ, ਤਾਂ ਜੋ ਤੁਸੀਂ ਕੋਈ ਅੱਗੇ ਨਵਾਂ ਕੋਈ ਟਰੀਟਮੈਂਟ ਨਾ ਕਰੋ ਨਜ਼ਰ ਜਿੰਨਾ ਚਿਰ ਵੈਰੀਫਾਈ ਨਹੀਂ ਹੁੰਦੀ।
ਹਾਂ ਬਸ ਬਸ ਆ ਬਸ ਬਸ ਨਾ ਕਰਵਾ ਵੀ ਕਈ ਨਾ ਹੁੰਦਾ ਵਾ ਕੋਈ
ਆਹ ਦੇਖੋ ਜੀ, ਬਾਕੀ ਕੋਈ ਵੀ ਰਾਵੇ ਆਪਦਾ, ਕਿਉਂਕਿ ਅਜੇ ਗਿਣਤੀ ਦੇ ਵਿੱਚ ਜਾਂ ਫਿਰ ਚੈੱਕ ਦੇ ਵਿੱਚ ਨਹੀਂ ਆਉਂਦੀ ਗੀ। ਤੁਸੀਂ ਆਪਦਾ ਬੇਸ਼ੱਕ ਦੁੱਧ ਚੋ ਕੇ ਤਸੱਲੀ ਕਰ ਸਕਦੇ ਥਣਾਂ ਦੀ, ਤੇ ਬਾਕੀ ਹੋ ਸਕਦਾ ਵੀ ਤੁਹਾਡਾ ਲੱਕ ਵੀ ਜੇ ਨਿ- ਨਿਕਲ ਆਉਂਦੀ ਹੈ ਤੇ ਗੁੱਡ ਲੱਕ ਹੋ ਜਾਂਦਾ ਦੋਸਤੋ, ਵਧੀਆ ਚੰਗੀ ਆ, ਕਿਸਮਤ ਆਪੋ ਆਪਣੀ ਹੈ।
ਨਿਕਲੋ
ਤੇ ਬਾਕੀ ਖਾਲੀ ਮੰਨ ਕੇ ਤੁਸੀਂ ਜਿਹੜੀ ਲੈ ਕੇ ਜਾ ਸਕਦੇ ਹੋ, ਠੀਕ ਆ। ਇੱਕ ਦੱਸਣਾ ਫਰਜ਼ ਸੀਗਾ ਕਿੰਨੇ ਕੁ ਦਿਨਾਂ ਦੀ ਏ ਆਈ ਹੋਈ ਹੈ, ਠੀਕ ਆ। ਬਾਕੀ ਧਿਆਨ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਆਹ ਕਰੋ ਚੈੱਕ ਜੀ। ਬਾਕੀ ਚੌਂ ਥਣਾਂ ਦੀ ਚਵਾਈ ਚੰਗੀ ਹੈ ਜੀ।
ਬਿਲਕੁਲ ਓਕੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੁਛ ਨਹੀਂ।
ਹਾਂ, ਮੁੱਲ ਮੁੱਲ ਭਾਜੀ ਦਾ
ਮਤਲਬ ਮੁੱਲ ਇਹਦਾ ਭਾਵੇਂ ਆਪਾਂ ਬਾਰਾਂ ਕਰੀਏ, ਤੇਰਾਂ ਕਰੀਏ, ਗਿਆਰਾਂ ਹਜ਼ਾਰ ਦੀ ਵੱਛੀ ਦਿਆਂਗੇ।
ਗਿਆਰਾਂ ਦੀ।
ਆਹ ਬਿਲਕੁਲ ਜਾਇਜ਼ ਜਿਹਾ ਰੇਟ ਹੈ।
ਠੀਕ ਹੈ ਜੀ।
ਆਹ ਇਹ ਆ ਵੀ ਮੁੜ ਕੇ ਨੇ ਤਾਰਾਂ ਤੂਰਾਂ ਨਹੀਂ ਕੀਤੀਆਂ, ਮਤਲਬ ਮੇਰੇ ਹਿਸਾਬ ਨਾਲ ਸ਼ਾਇਦ ਕਿਸੇ ਦੀ ਲਾਟਰੀ ਨਿਕਲ ਆਵੇ।
ਹਾਂਜੀ, ਬਿਲਕੁਲ।
ਆਹ
ਲਓ ਵੀ ਦੋਸਤੋ, ਗਿਆਰਾਂ ਹਜ਼ਾਰ ਦੀ ਜਿਹੜੀ ਆ ਇਹ ਲੈ ਤੇ ਆ, ਠੀਕ ਆ। ਮੁੱਲ ਤੇਰਾਂ ਹਜ਼ਾਰ ਆ ਡਿਮਾਂਡ, ਤੇ ਗਿਆਰਾਂ ਹਜ਼ਾਰ ਦੀ ਹਾਂ ਨਾ ਹੈ, ਠੀਕ ਆ। ਜ਼ਰੂਰ ਤੁਸੀਂ ਗੱਲਬਾਤ ਕਰ ਲਿਓ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਵੱਛੀ ਦਿਖਾ ਦਿੰਦੇ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਜਿਵੇਂ ਆਪਾਂ ਐਚ ਐਫ ਵਹਿੜਾਂ ਦੇਖਦੇ ਆ, ਠੀਕ ਆ। ਹਾਈਟ ਹੂਈਟ ਤਾਂ ਚੰਗੀ ਫੁੱਲ ਆ। ਤੇ ਕੀ ਇਹਦੀ ਇਨਫੋਰਮੇਸ਼ਨ ਆ ਜੀ?
ਇਹ ਵੀ ਤੋਕੜਿਆ, ਮਤਲਬ ਭਈ ਇਹ ਪਤਾ ਨਹੀਂ ਦੋ ਮਹੀਨਿਆਂ ਦੀ ਸੂਈ ਕਿ ਚੌਂ ਦੀ ਸੂਈ, ਛਾਂ ਦੀ, ਕੋਈ ਮਤਲਬ ਇਹਦਾ ਆਪਣੀ ਕੋਈ ਗਰੰਟੀ ਨਹੀਂ।
ਅੱਛਾ ਜੀ। ਹਾਂਜੀ।
ਕਈ ਵਾਰ ਹੁੰਦਾ ਨਾ ਅਗਲਾ ਆਖਦਾ ਵੀ ਮੈਨੂੰ ਪੰਦਰਾਂ ਦਿਨ ਹੋ ਗਏ ਵੀ ਉਹ ਉਹ ਨਹੀਂ, ਆਪਾਂ ਜਦੋਂ ਅੱਖੀ ਬੱਚਾ ਨਹੀਂ ਵੇਖਿਆ ਤੇ ਦਸ ਕਿਲੋ ਦੇ ਥੱਲੇ ਦੁੱਧ ਨੌ ਕਿਲੋ ਮੰਨ ਕੇ ਕੋਈ ਜਿਸ ਤਰ੍ਹਾਂ ਮਰਜ਼ੀ ਲੈ ਜੇ।
ਹਾਂ ਹਾਂ, ਪੂਰਾ ਪੱਕਾ ਜੀ, ਦਸ ਕਿਲੋ ਹੈ ਜੀ।
ਆਹ ਪੱਕਾ ਬਿਲਕੁਲ, ਜਿਸ ਤਰ੍ਹਾਂ ਮਰਜ਼ੀ, ਭਾਵੇਂ ਇਹਦੀ ਚਵਾਈ ਵੀ ਕਰਾਉਣੀ, ਚਵਾਈ ਵੀ ਪਕੜਾ ਸਕਦੇ ਹਾਂ।
ਹਾਂਜੀ, ਤੇ ਕਿੰਨਾ ਕੁ ਸਮਾਂ ਆਪਾਂ ਅਪਰੋਕਸੀਮੇਟਲੀ ਮੰਨ ਲਈਏ, ਕਿੰਨਾ ਕੁ ਸਮਾਂ ਹੋ ਗਿਆ ਹੋਊਗਾ ਸੂਆ, ਹਨਾ, ਬਿਨ ਬੱਚੇ ਤੋਂ ਫਿਰ ਅੰਦਾਜ਼ਾ?
ਹੋ ਸਕਦਾ ਵੀ ਦੋ ਮਹੀਨੇ ਹੋਏ ਹੋਣ, ਚਾਰ ਵੀ ਹੋਏ ਹੋਣ। ਹਾਂ ਬਿਨ ਬੱਚੇ ਤੋਂ ਵੀ ਆਪਣਾ ਇਹੋ ਜਿਹਾ ਤੁਹਾਨੂੰ ਪਤਾ ਵੀ ਆਪਾਂ ਜਿਹੜੀ ਬਿਨ ਬੱਚੇ ਤੋਂ ਬਿਨ ਬੱਚੇ ਤੋਂ ਦੱਸਣੀ।
ਬਿਲ ਬਿਲਕੁਲ ਜੀ।
ਆਹ
ਆਹ ਦੇਖੋ ਜੀ, ਠੀਕ ਆ,
ਇਹਦਾ ਮੂੰਹ ਮੱਥਾ ਵੀ ਤੁਹਾਨੂੰ ਦਿਖਾਉਣੇ ਆ, ਬਿਲਕੁਲ ਵੱਡੀ, ਪੂਰੀ ਵੱਡੀ ਵਹਿੜ ਆ।
ਆਹ ਵੇਖੋ, ਠੀਕ ਆ, ਬਿਲਕੁਲ ਭੋਡੀ ਆ ਦੋਸਤੋ, ਘੋਨੀ ਆ ਵੇਖੋ, ਤੇ ਬੋਦੀ ਵਾਲੀ ਆ ਵੇਖੋ, ਹੈ
ਆਹ ਆਹ ਬੋਦੀ ਵਾਲੀ ਤੇ ਪੂਰੀ ਵੱਡੀ ਤੇ ਠੰਡੀ ਧੀਰੀ ਬਿਲਕੁਲ, ਕੋਈ ਇਹਨੂੰ ਇਹੋ ਜਿਹੀ ਮਤਲਬ ਨਹੀਂ।
ਆਹ ਵੇਖੋ, ਠੀਕ ਆ।
ਆਹ
ਤੇ ਥੋੜਾ ਕ੍ਰੋਸ ਆਪਾਂ ਕਹਿ ਸਕਦੇ ਸਾਹੀਵਾਲ ਦਾ ਕ੍ਰੋਸ ਆ, ਠੀਕ ਆ। ਤੇ ਕੱਦ ਕਾਠ ਤੁਸੀਂ ਵੇਖੋਗੇ ਫੁੱਲ ਵੱਡਾ ਕੱਦ ਕਾਠ ਆ, ਜਿਵੇਂ ਐਚ ਐਫ ਵੈੜ ਦਾ ਹੁੰਦਾ। ਤੇ ਦਸ ਕਿਲੋ ਜਿਹੜਾ ਪੱਕਾ ਦੁੱਧ ਆ ਤੁਹਾਨੂੰ। ਤੇ ਟਾਈਮਿੰਗ ਜਿਹੜੀ ਹੈਗੀ ਆ ਤੁਸੀਂ ਦੋ ਮਹੀਨੇ ਦੀ ਮੰਨ ਸਕਦੇ ਹੋ, ਕਿਉਂਕਿ ਤੋਕੜ ਆ ਦੋਸਤੋ, ਠੀਕ ਆ।
ਨਾ ਪੁੱਤ ਨਾ
ਢਾਈ ਮਹੀਨੇ ਦੀ ਮੰਨ ਲਓ, ਦੋ ਦੀ ਮੰਨ ਲਓ, ਆਪੋ ਆਪਣੀ ਸਮਝ ਆ, ਪਰ ਜਿਹੜੀ ਚੁਆਈ ਆ ਦਸ ਕਿਲੋ ਨੈਟ ਦੇ ਥੱਲੇ ਲੱਗੀ ਆ, ਠੀਕ ਆ।
ਹਾਂ
ਚੁਆਈ ਜਿਹੜੀ ਕਰਾ ਦੂਗੀ ਦਸ ਕਿਲੋ,
ਆਵੇ ਹੁਣ ਚੋਣ ਗਾਲੀ ਕੇ ਉੱਥੇ ਨਹੀਂ ਜਾਣਾ ਜਾਂਦਾ।
ਠੀਕ ਆ। ਤੇ ਸੋਹਣੇ ਚੰਗੇ ਵਜਨ ਵਜੂਦ ਵਜੂਦ ਵਾਲੀ ਹੈ।
ਇਹਦਾ ਅੱਡਾ
ਤੇ ਆਹ ਵੇਖੋ, ਹਾਂ
ਇਹਦਾ ਅੱਡਾ ਉਧਰ ਹੀ ਨਾ, ਇਹਨੂੰ ਇਹ ਵੀ ਮੈਨੂੰ ਇੱਧਰ ਕਿਉਂ ਬੰਨੀ ਜਾਂਦਾ, ਤੇ ਉਸ ਤਰ੍ਹਾਂ ਠੰਡੀ ਧੀਰੀ ਆ, ਲੱਤ ਛੱਡਣੀ ਨਹੀਂ ਮਾਰਨੀ।
ਅੱਛਾ ਜੀ,
ਆਹ ਕੋਈ ਮਤਲਬ ਨਹੀਂ ਨੂੰ ਲੱਤ ਛੱਡਦਾ ਕੋਈ ਮਤਲਬ ਨਹੀਂਗਾ। ਇਹ ਕਈ ਹੁੰਦਾ ਨਾ ਵੀ ਕੋਈ ਏਡੀ ਵੱਡੀ ਗਾਂ ਵਾਲੇ ਕਿਸੇ ਸ਼ਾਨ ਗਰਮ ਹੋਵੇ ਨਾ।
ਲਓ ਜੀ। ਹੂੰ, ਰੱਸੀ ਨਿਆਣਾ ਪਾਉਣ ਦੀ ਲੋੜ ਤਾਂ ਨਹੀਂ ਪੈਂਦੀ ਹੋਣੀ, ਪਾ ਲਈਦੀ ਹੈ।
ਹਾਂ ਨਹੀਂ ਭਾਵੇਂ ਰੱਸੀ ਪਾਈ ਦੀ ਆ ਇਹਨੂੰ ਵੀ ਉਹਨੂੰ ਵੀ ਸਾਰਿਆਂ ਨੂੰ ਪਾ ਲਈ ਦੀ ਤਕਰੀਬਨ, ਇੱਕ ਡੱਬੀ ਗਾਂ ਨੂੰ ਛੱਡ ਕੇ।
ਹੂੰ, ਠੀਕ ਆ ਜੀ। ਲਓ ਜੀ, ਠੀਕ ਆ। ਕਿੰਨਾ ਕੁ ਡਿਮਾਂਡ ਇਹਦੀ ਫਿਰ ਕਿੰਨੀ ਕੁ ਆ ਜੀ?
ਡਿਮਾਂਡ ਇਹਦੀ ਭਾਵੇਂ ਰਾਜ ਵੀਰੇ ਤੇਈ ਕਰੀਏ ਚੌਵੀ ਕਰੀਏ, ਇੱਕੀ ਹਜ਼ਾਰ ਦੀ ਆਪਾਂ ਦੇਣੀ ਹੈ।
ਹਾਂਜੀ, ਹਾਂ ਨਾ ਜਿਹੜੀ ਇੱਕੀ ਹਜ਼ਾਰ।
ਆਹ ਹਾਂ ਨਾ ਬਸ ਉਹ ਚੋਂ ਮਾਨਦਾਨ ਥੋੜਾ ਘਣਾ ਚਲੋ ਹੋ ਜਾਂਦਾ, ਭੈਣ ਭਰਾ ਦਾ ਅਗਲਾ ਕੋਈ ਆਂਦਾ ਹੀ ਆ ਵੀ ਕੋਈ ਨੇੜੇ ਖੜਨ ਵਾਲਾ ਕੋਈ ਜੋ ਪੰਜ ਸੌ ਕੋਈ ਹਜ਼ਾਰ ਹੈ, ਉਹਦਾ ਕੋਈ ਨਹੀਂ।
ਹਾਂ ਹਾਂ, ਬਿਲਕੁਲ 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 ਜੀ, ਠੀਕ ਆ।
ਹਾਂ
ਇੱਕੀ ਹਜ਼ਾਰ ਦੀ ਹੋ ਜੂਗੀ, ਹਾਂ ਨਾ, ਠੀਕ ਆ। ਤੇ ਆਹ ਜਿਹੜਾ ਦੋਸਤੋ ਤੁਸੀਂ ਥਣ ਤੁਹਾਨੂੰ ਵੇਖੋਗੇ ਤੇ ਸਾਰੇ ਬੰਨਿਓ ਵਧੀਆ, ਠੀਕ ਆ। ਤੇ ਬੈੜ ਵੀ ਵੱਡੇ ਚੰਗੇ ਖਾਸੇ ਵੱਡੇ ਕੱਦ ਦੀ ਆ।
ਕਰ ਵਧੀਆ
ਤੇ ਇਸ ਤੋਂ ਬਾਅਦ ਜਿਹੜੀ ਨੈਕਸਟ ਲਾਸਟ ਐਂਡ ਫਾਈਨਲ ਤੇ ਜਿਹੜੀ ਆਪਾਂ ਤੁਹਾਨੂੰ ਵੱਛੀ ਦਿਖਾਉਣੀ ਆ, ਇਹ ਵੀ ਤੁਸੀਂ ਤੋਕੜ ਆ, ਠੀਕ ਹੈ ਜੀ, ਇਹ ਵੀ ਤੋਕੜ ਮੰਨ ਕੇ ਲੈ ਕੇ ਜਾ ਸਕਦੇ ਹੋ।
ਤੋਕੜ ਤੋਕੜੇ ਆਹ
ਇਹ ਆ, ਇਹ ਵੀ ਪੁੱਛ ਲਾਂਗੇ ਇਹਦੀ ਭਾਜੀ ਕੀ ਡਿਟੇਲ ਆ ਹੁਣ।
ਇਹਨੂੰ ਮਤਲਬ ਅੱਠ ਸੱਤ ਦਿਨ ਹੋ ਗਏ ਟੀਕੇ ਭਰੇ ਨੂੰ, ਤੇ ਮਤਲਬ ਇਹ ਟੀਕਾ ਜ਼ਰੂਰ ਭਰਿਆ ਵਾ, ਅੱਠ ਅੱਠ ਨੌ ਦਿਨ ਹੋ ਗਏ ਨੂੰ।
ਅੱਛਾ ਜੀ,
ਅਬ ਕਈ ਵਾਰ ਉਹਨੂੰ ਨਹੀਂ, ਇਹਨੂੰ ਡੱਬੀ ਨੂੰ ਕੁਛ ਵੀ ਨਹੀਂ ਭਰਾਇਆ, ਨਾ ਟੀਕਾ ਨਾ ਕੁਛ ਨਹੀਂ, ਉਹਦਾ ਕੁਛ ਨਹੀਂ ਆਪਾਂ ਕਹਿ ਸਕਦੇ, ਕੋਈ ਝੂਠ ਨਹੀਂ ਉਹਦਾ ਮਾਰਨਾ।
ਅੱਠ ਨੌ ਦਿਨ ਬਿਲਕੁਲ
ਇਹਨੂੰ ਇਹਨੂੰ ਟੀਕਾ ਭਰਿਆ ਵਾ, ਅਗਲੇ ਦੀ ਨਸੀਬ।
ਭਰਿਆ, ਅੱਠ ਨੌ ਦਿਨ ਹੋ ਗਏ।
ਨੌ ਦਿਨ ਇਹਦੇ ਠੰਡੀ ਧੀਰੀ ਪੂਰੀ, ਮਤਲਬ ਇਹਨੂੰ ਵੀ ਸਿੰਗ ਜ਼ਰੂਰ ਹੈਗੇ ਆ।
ਲਓ ਜੀ, ਨਾਰਮਲੀ ਆਪਾਂ ਇੱਕ ਜੱਜਮੈਂਟ ਕਰ ਲੈਂਦੇ ਹਾਂ ਵੀ ਸਿੰਗਾਂ ਵਾਲੀ ਵੱਛੀ ਆ ਤੇ ਲੱਤ ਛੜ ਮਾਰੂਗੀ ਆ, ਪਰ ਵੇਖੋ ਕਿੱਡੀ ਸੀਲ ਸਲੱਗ ਆ, ਠੀਕ ਆ।
ਹਾਂ ਲੱਤ ਛੱਡ ਮਾਰੂ ਨਹੀਂ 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 ਉਹਨੂੰ ਇਹਨੂੰ ਲੱਤ ਛੱਡਦਾ ਨਹੀਂ ਕੋਈ ਮਤਲਬ ਇਹਨੂੰ ਲੱਤ ਛੱਡ ਤੇ ਭਾਵੇਂ ਕੱਲਿਆਂ ਦੇ ਦੁੱਧ ਇਸ ਲਈ ਨੌ ਕਿਲੋ, ਆਹ ਚਾਰ ਕਿਲੋ ਸਾਢੇ ਚਾਰ ਕਿਲੋ ਡੰਗ ਦਾ ਜਿਹੜਾ ਦੁੱਧ ਪਹਿਲਾਂ ਪੱਕਾ।
ਆਹ ਕਰੋ ਚੈੱਕ ਜੀ। ਤੇ ਇਹਦੇ ਥੱਲੇ ਦੁੱਧ ਭਾਜੀ, ਦੁੱਧ ਕਿੰਨਾ ਹੋਣਾ ਇਹਦੇ ਥੱਲੇ? ਨੌ ਕਿਲੋ ਆ ਜੀ, ਠੀਕ ਆ, ਠੀਕ ਆ ਜੀ।
ਹਾਂ
ਨੌ ਕਿਲੋ ਦੁੱਧ ਆ ਦੋਸਤੋ ਇਹਦੇ ਥੱਲੇ। ਤੇ ਸੂਆ ਤੁਸੀਂ ਆਪਣੀ ਸਮਝ ਨਾਲ ਦੂਜਾ ਮੰਨ ਸਕਦੇ ਹੋ, ਠੀਕ ਹੈ, ਤੀਜਾ ਵੀ ਹੋ ਸਕਦੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਸੂਆ ਦੂਜਾ ਵੀ ਹੋ ਸਕਦੀ, ਤੀਜਾ ਵੀ ਹੋ ਸਕਦੀ, ਨਵੀਂ ਹੈ ਗਾਂ, ਮਤਲਬ ਪੁਰਾਣੀ ਨਹੀਂ ਗੀ।
ਵਿਖਾਉਂਦੀ ਨਹੀਂ ਆਪਦਾ ਆਪ ਵੀ, ਜੇ ਤੀਜੇ ਵੀ ਹੋਈ ਤਾਂ ਦੂਜੇ ਲੱਗਦੀ ਆ।
ਨਾ ਨਹੀਂ ਨਹੀਂ ਆਹੋ ਆਪਣਾ ਆਹੋ ਆਹੋ ਜੇ ਤੀਜੇ ਸੂਏ ਹੋਏ ਤਾਂ ਵੀ ਦੂਜੇ ਲੱਗਦੀ ਹੈ।
ਲਓ ਜੀ, ਹਾਂ ਠੀਕ ਆ।
ਫਿਰ ਕਈ ਨਾ ਸਿੰਗਾਂ ਸੁੰਗਾਂ ਦਾ ਹੁੰਦਾ ਵੀ ਅਗਲਾ ਆਂਦਾ ਵੀ ਆਵੇ ਸਿੰਗ ਸੁੰਗ ਮਾਰੂ ਜਾਂ ਕਿਸ ਤਰ੍ਹਾਂ ਕਰੂ, ਨਾ ਕੋਈ ਮਤਲਬ ਨਹੀਂ ਨੂੰ ਕੁਛ ਨਹੀਂ, ਜਿਸ ਤਰ੍ਹਾਂ ਮਰਜ਼ੀ ਜੋ ਮਰਜ਼ੀ ਨੂੰ ਕਰੀ ਜਾਓ।
ਲਓ ਜੀ, ਠੀਕ ਆ। ਸੀਲ ਸਲਾਗਾ ਵੈਸੇ ਵੀ ਇੱਕ ਆਪਾਂ ਨਾਰਮਲੀ ਗੱਲ ਕਰ ਲੈਂਦੇ ਆ, ਤੇ ਜਿਹੜੇ ਪਸ਼ੂਆਂ ਦੇ ਆਪਾਂ ਸਿੰਗ ਦਿਖਾ ਦਈਏ ਤੇ ਠੀਕ ਆ, ਤੇ ਜਿਹੜੇ ਪਸ਼ੂ ਸਿੰਗ ਰਹਿ ਵੀ ਜਾਣ ਤੇ ਕੋਈ ਏਡੀ ਗੱਲ ਨਹੀਂ ਹੁੰਦੀ, ਬਾਕੀ ਸੀਲ ਸਾਊ ਪੁਣਾ।
ਸੀਲ ਸਲਾਗਾ। ਹਾਂ ਹਾਂ ਆਵੇ ਪੂਰਾ ਪੂਰਾ ਥਣ ਵੀ ਪੂਰਾ ਪੂਰਾ ਬਿਲਕੁਲ, ਇਹ ਨਹੀਂ ਵੀ ਕਈ ਵੀ ਥਣਾਂ ਨੂੰ ਹੱਥ ਲਾਉਣ ਲੱਗਿਆ ਡੰਗਰ ਭੁੜਕਦਾ ਨਾ, ਉਹ ਇਹਨੇ ਕਿਤੇ ਨਹੀਂ ਭੁੜਕਣਾ ਨੇ ਕਰਮ ਵਾਲੇ।
ਹਾਂ ਲਓ ਜੀ, ਤੋਰ ਦਈਏ ਭਾਜੀ ਇਹ ਵੀ।
ਹਾਂਜੀ ਇਹਨੂੰ ਭਾਵੇਂ ਇੱਥੇ ਖਲੋਤੀ ਨੂੰ ਹੁਣ ਜੋ ਮਰਜ਼ੀ ਕਰੀ ਜਾਓ, ਮਤਲਬ ਇਹ- ਇਹਨੂੰ ਇਹ ਗੱਲੋਂ ਇਹ ਗਰੰਟਡ ਆ।
ਹਾਂ, ਲਓ ਵੀ ਭਰਾਵੋ, ਨੌ ਕਿਲੋ ਦੁੱਧ ਆ ਇਹਦੇ ਥੱਲੇ, ਠੀਕ ਆ।
ਹਾਂ,
ਤੇ ਤੋਕੜ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ, ਨੌ ਕੁ ਦਿਨ ਦਾ ਹੀ ਇਹਨੂੰ ਸਮਾਂ ਹੋਇਆ ਜੇ ਵੀ ਟੀਕਾ ਏ ਆਈ ਕਰਵਾਈ ਨੂੰ, ਏ ਆਈ ਹੋਈ ਨੂੰ।
ਇਹ ਆ ਇਹ ਆਈ ਹੋਈ ਜ਼ਰੂਰ ਆ ਵੀ ਇਹ ਨਹੀਂ ਕੋਈ ਵੀ ਕਈ ਵਾਰ ਉਤਰਾ ਮਾਰ ਦਿੰਦੇ ਨਾ ਕਈ, ਆਪਾਂ ਹੱਥੀਂ ਕਰਾਈ ਕਰਕੇ ਆਪਾਂ ਦਾਖਣ ਡਏ।
ਹਾਂਜੀ ਹਾਂ ਬਿਲਕੁਲ ਜੀ, ਠੀਕ ਆ। ਤੇ ਮੁੱਲ ਇਹਦਾ ਭਾਜੀ ਫਿਰ ਕਿੰਨਾ ਕਰਤਾ ਜੀ?
ਮੁੱਲ ਇਹਦਾ ਭਾਵੇਂ ਆਪਾਂ ਸੋਲਾਂ ਕਰੀਏ, ਪੰਦਰਾਂ ਕਰੀਏ, ਚੌਦਾਂ ਹਜ਼ਾਰ ਰੁਪਏ ਦੀ ਦੇਣੀ ਆ।
ਹੂੰ, ਚੌਦਾਂ ਦੇ।
ਆਹ ਲਾਸਟ ਜਿਹੜਾ ਹਾਂ ਨਾ ਵੀ ਬਿਲਕੁਲ ਨੌ ਕਿਲੋ ਦੁੱਧ ਆਪਦਾ ਦੋ ਡੰਗ ਤਸੱਲੀ ਕਰੇ, ਕੋਈ ਭੂਰ ਨਹੀਂ ਹੋਊ, ਕੋਈ ਛੱਟਾ ਨਹੀਂ ਹੋਊ।
ਹੂੰ
ਧਾਰਾਂ ਮਾਰਨੀਆਂ, ਧਾਰਾਂ ਵੀ ਆਪਾਂ ਮਾਰ ਸਕਦੇ ਇਸ ਤਰ੍ਹਾਂ ਹੀ, ਕੁਛ ਨਹੀਂ ਆਂਦੀ ਵਿਚਾਰੀ।
ਹੂੰ ਲਓ ਜੀ, ਤੇ ਬਿਲਕੁਲ ਜਿਹੜਾ ਦੋਸਤੋ ਵਾਜਬ ਜਿਹਾ ਰੇਟ ਆ, ਠੀਕ ਆ, ਚੌਦਾਂ ਹਜ਼ਾਰ।
ਆਹ ਵਾਜਬ ਜਾਂ ਬਿ- ਬਿਲਕੁਲ। ਮਤਲਬ ਇਹ ਆ ਵੀ ਚਲੋ ਆਪਣੀ ਆਪਣੀ ਸਮਝ ਹੁੰਦੀ ਆ, ਆਪਾਂ ਤੋਕੜ ਕਰਕੇ ਲਿਆਂਦੀ, ਤੋਕੜ ਹੀ ਦੇਣੀ ਆ। ਵੀ ਸੌ ਗੱਲਾਂ ਹੁੰਦੀਆਂ ਵੀ ਕਈ ਆਖਣਾ ਵੀ ਉਹ ਕਰ ਲਿਆ ਕਰ ਲਿਆ, ਨਹੀਂ ਇਹੋ ਜਿਹਾ ਕੰਮ ਕੋਈ ਨਹੀਂ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਲਓ ਜੀ, ਅੱਛਾ ਭਾਜੀ ਨਿਸ਼ਾਨ ਸਿੰਘ, ਅੱਜ ਪਸ਼ੂ ਇਹੋ ਸੀ ਛੇ ਆਪਣੇ ਕੋਲ, ਠੀਕ ਆ।
ਹਾਂਜੀ, ਛੇ ਪਸ਼ੂ ਆਪਣੇ ਕੋਲ। ਹਾਂ
ਤੇ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ ਭੈਣ ਭਰਾਵਾਂ ਨੂੰ।
ਹਾਂਜੀ, ਸੰਪਰਕ ਨੰਬਰ ਆਪਣਾ ਪਚਾਸੀ ਚਾਰ ਉਣੰਜਾ ਸੰਤਾਲੀ ਅੱਠ ਸੰਤਾਲੀ, ਇਹਦੇ ਤੇ WhatsApp ਚੱਲਦੀ ਹੈ, ਇਹੋ ਲੋਕਲ ਨੰਬਰ ਆਪਣੇ ਕੋਲ ਹੈ।
ਹਾਂਜੀ, ਠੀਕ ਆ।
ਹਾਂ,
ਲਓ ਵੀ ਦੋਸਤੋ, ਇਹ ਨਗ ਸੀਗੇ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ।
ਤੇ ਇੱਕ ਇਹੋ ਵੀ ਲਾਸਟ ਬੇਨਤੀ ਆ ਵੀ ਮੇਰੇ ਵੀਰ ਨੰਬਰ ਵਾਈਜ਼ ਵੇਖ ਲਿਆ ਕਰੋ ਵੀ ਇੱਕ ਨੰਬਰ ਦਾ ਕੀ ਰੇਟ ਦਿੱਤਾ, ਦੋ ਦਾ ਕੀ ਦਿੱਤਾ, ਤਿੰਨ ਦਾ ਕੀ ਦਿੱਤਾ, ਉਸੇ ਹਿਸਾਬ ਨਾਲ ਬੱਚੇ ਵੇਖਿਆ ਕਰੋ, ਗਾੜੀ ਬੱਚੇ ਵੀ ਇਹਦਾ ਬੱਚਾ ਹੈਗਾ, ਇਹਦਾ ਨਹੀਂ ਹੈਗਾ, ਉਸੇ ਹਿਸਾਬ ਨਾਲ ਦਾ ਤੁਸੀਂ ਕਰਿਆ ਕਰੋ ਵੀ ਸਾਨੂੰ ਮਹਿੰਗੀ ਲੱਗਦੀ ਹੈ, ਸਸਤੀ ਲੱਗਦੀ, ਉਸੇ ਹਿਸਾਬ ਨਾਲ ਫੋਨ ਕਰ ਲਿਆ ਕਰੋ।
ਤੇ ਹਾਂਜੀ ਬਿਲਕੁਲ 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 ਜੀ, ਲੈ
ਆਹ ਵੀ ਜਿਹੜਾ ਫੋਨ ਕਰਕੇ ਸਤਾਉਣਾ ਵੀ ਇਹ ਉਹਦੇ ਥੱਲੇ ਬ- ਸੂਣ ਵਾਲੀ ਜਾਂ ਸੂਈ, ਉਹਦਾ ਮਤਲਬ ਨਹੀਂ ਗਾ ਵੀ ਜਦੋਂ ਵੀਡੀਓ ਦੇ ਸਭ ਕਲੀਅਰ ਦਿਸ ਪੈਣਾ।
ਬਿਲਕੁਲ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਜ਼ਰੂਰ ਤੁਸੀਂ ਗੱਲਾਂ ਨੋਟ ਕਰ ਲਿਓ। ਕਈ ਵਾਰ ਹੁੰਦਾ ਵੀ ਜਿਹੜੇ ਪਸ਼ੂਆਂ ਦੀ ਆਪਾਂ ਚੁਵਾਈ ਨਹੀਂ ਕਰਾ ਸਕੇ, ਜਿਹੜੇ ਵੀਰ ਦਾ ਕਿਤੇ ਮਨ ਦਾ ਇਰਾਦਾ ਵੀ ਆਨਲਾਈਨ ਸੌਦਾ ਕਰਨਾ, ਤੁਸੀਂ ਜਿਹੜੇ WhatsApp 'ਤੇ ਵੀਡੀਓ ਕਾਲ ਕਰਕੇ ਆਨਲਾਈਨ ਜਿਹੜੀ ਚੁਵਾਈ ਇੱਕ ਟਾਈਮ ਦੀ, ਦੋ ਟਾਈਮ ਦੀ ਵੇਖ ਸਕਦੇ ਹੋ ਸਾਈ ਬਿਆਨਾ ਕਰਕੇ, ਠੀਕ ਹੈ ਜੀ।
ਆਹ WhatsApp ਤੇ ਚਵਾ ਚਵਾ ਸਕਦਾ।
ਤੇ ਜਿਹੜੇ ਵੀਰ ਖਾਸ ਤੌਰ 'ਤੇ ਫ੍ਰੀ ਨੇ ਘਰੇ, ਠੀਕ ਹੈ ਜੀ, ਸਰਦਾ ਪੁੱਜਦਾ, ਉਹ ਆਪਦਾ ਇੱਥੇ ਘਰੇ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਜਿਹੜੀ ਦੋਸਤੋ ਰਕਮ ਖਰਚ ਕਰਨੀ ਹੁੰਦੀ ਆ, ਚਾਹੇ ਕਿਸੇ ਨੇ ਪੰਦਰਾਂ ਹਜ਼ਾਰ ਲਾਉਣਾ, ਚਾਹੇ ਕਿਸੇ ਨੇ ਪੰਜਾਹ ਹਜ਼ਾਰ ਲਾਉਣਾ, ਠੀਕ ਹੈ ਜੀ, ਬਾਅਦ ਵਿੱਚ ਉਲਾਂਭਾ ਦੇਣ ਦੀ ਜਿਹੜੀ ਦੋਸਤੋ ਜਿਹੜੀ ਗੁੰਜਾਇਸ਼ ਨਾ ਰਹਿ ਜੇ, ਪਹਿਲਾਂ ਤਸੱਲੀ ਕਰ ਲਿਆ ਕਰੋ, ਪਹਿਲ ਪ੍ਰੈਫਰੈਂਸ ਜਿਹੜੀ ਆ ਜ਼ਰੂਰ ਦੇ ਲਿਆ ਕਰੋ ਕੰਮ ਨੂੰ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।